ਤਾਈ ਜੀ, ਮੈਂ ਮੰਨਦੀ ਹਾਂ ਤੁਹਾਡੀ ਹਰ ਇੱਕ ਗੱਲ, ਪਰ ਮੇਰੀ ਮੰਮੀ ਨੇ ਕਿਹਾ ਹੋਇਆ ਵਾ ਕਿ ਕੀ ਨਾਮ ਹੈ, ਮੈਂ ਬੈਠੀ ਹੋਈ ਹਾਂ ਤੇਰੇ ਨਾਲ ਹਮੇਸ਼ਾ। ਤੇ ਨਾਲੇ ਅੱਜ ਕੱਲ੍ਹ ਦੀ ਜਨਰੇਸ਼ਨ 'ਚ ਤੇ ਵੈਸੇ ਵੀ ਸਾਰਾ ਖਾਣ ਪੀਣ ਦਾ ਸਮਾਨ ਤੇ ਬਾਹਰੋਂ ਆ ਜਾਂਦਾ ਵਾ।
ਪੁੱਤ, ਤੇਰੀ ਗੱਲ ਬਿਲਕੁਲ ਠੀਕ ਹੈ, ਮਗਰ ਜਿਹੜੀਆਂ ਮਾਵਾਂ ਹੁੰਦੀਆਂ ਸਦਾ ਨਹੀਂ ਨਾਲ ਬਹਿੰਦੀਆਂ, ਸਦਾ ਕੋਲ ਬੈਠੀਆਂ ਰਹਿਣਾ ਉਹਨਾਂ ਨੇ। ਤੈਨੂੰ ਕੰਮ ਆਪਣੇ ਹੱਥ ਨਾਲ ਕਰਨਾ ਹੀ ਪੈਣਾ ਪੁੱਤ। ਕਿਹੜਾ ਤੇਰਾ ਜੀ ਕਰੂਗਾ ਕੁਛ ਬਣਾ ਕੇ ਖਾਣ ਦਾ ਤੇ ਤੂੰ ਉਡੀਕਦੀ ਰਹੇਂਗੀ ਕਿ ਕੋਈ ਆਵੇ ਤੇ ਮੈਨੂੰ ਬਣਾ ਕੇ ਦੇਵੇ। ਇਸ ਕਰਕੇ ਪੁੱਤ, ਸਿੱਖਣਾ ਬਹੁਤ ਜ਼ਰੂਰੀ ਹੈ। ਮਾਵਾਂ ਨੇ ਸਦਾ ਨਾਲ ਨਹੀਂ ਰਹਿਣਾ।
ਭਾਬੋ, ਮਾਸੀ ਕੀ ਕਰਨ ਆਈ ਸੂ?
ਉਹ ਮੈਨੂੰ ਕੀ ਪਤਾ ਕੀ ਕਰਨ ਆਈ ਹੈ।
ਹਾਏ ਹਾਏ, ਪੁੱਛਿਆ ਹੀ ਏ।
ਦੱਸ, ਫਿਰ ਕੀ ਹੋਇਆ? ਉਹਦੀ ਧੀ ਦਾ ਘਰ ਆ, ਭਣੇਵੀਂ ਦੇ ਘਰ ਆਈ ਆ ਮਾਸੀ, ਤੇ ਫਿਰ ਕੀ ਗੱਲ ਆ? ਆਉਣ ਦਿਓ।
ਕੋਈ ਭੱਜ ਨਾਲ ਆਂਦਾ ਬੰਦਾ ਕਿ ਜਦੋਂ ਕੋਈ ਤੁਰ ਪਵੇ ਬੰਦਾ।
ਲੈ, ਧੀ ਦੇ ਘਰ ਜਦੋਂ ਮਰਜ਼ੀ ਆਈਦਾ ਕਿ ਪੁੱਛ ਕੇ ਆਈਦਾ?
ਆ ਗਈ।
ਆ ਜਾਓ ਮਾਸੀ, ਆ ਜਾਓ। ਆ ਜਾਓ ਮਾਸੀ।
ਦਰਵਾਜ਼ਾ ਬੰਦ ਕਰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਚਾਲ ਜੀ?
ਠੀਕ ਹੈ, ਤੁਸੀਂ ਸੁਣਾਓ, ਠੀਕ ਹੋ?
ਬਸ ਵਧੀਆ ਵਧੀਆ, ਆਪਣੀ ਸੁਣਾਓ।
ਬੜਾ ਖੁਸ਼ੀ ਹੋਈ ਜੀ, ਧੰਨਵਾਦ ਸਾਡੇ ਤੁਸੀਂ ਆਏ ਹੋ। ਕਿਤੇ ਉਡੀਕਦੇ ਰਹਿੰਦੇ ਆ, ਆਂਦੇ ਹੀ ਨਹੀਂ ਤੁਸੀਂ।
ਚਲੋ ਕੋਈ ਗੱਲ ਨਹੀਂ।
ਲੈ, ਉਹ ਆਏ ਨੇ, ਕਹਿਣ ਵਾਸਤੇ ਆਏ ਹੋਣਗੇ, ਰੋਟੀ ਕਰਨੀ ਹੋਣੀ ਹੈ ਰਿੰਪੀ ਹੋਰਾਂ ਦੀ, ਸਾਡੇ ਸਾਰੇ ਟੱਬਰ ਦੀ, ਤੇ ਉਹ ਕਹਿਣ ਵਾਸਤੇ ਆਏ ਹੋਣੇ ਨੇ ਵੀ ਰੋਟੀ ਤੁਹਾਡਾ ਲੰਚ, ਡਿਨਰ ਜੋ ਵੀ ਉਹਨਾਂ ਨੇ ਕਰਨਾ ਆਣਾ ਹੈ, ਉਹਦੇ ਵਾਸਤੇ ਆਏ ਹੋਣੇ ਜੇ।
ਭੈਣ ਜੀ, ਰੋਟੀ ਤੇ ਮੈਂ ਇਹਦੀ ਦੂਸਰੇ ਦਿਨ ਹੀ ਕਰ ਦੇਣੀ ਸੀ ਵਿਆਹ ਤੋਂ ਬਾਅਦ, ਪਰ ਰੋਟੀ ਮੈਂ ਕੱਲੀ ਦੀ ਕਰਾਂ? ਜਵਾਈ ਭਾਈ ਨਾਲ ਹੋਵੇ ਨਾ, ਫੇਰ ਰੋਟੀਆਂ ਸੋਹਣੀਆਂ ਲੱਗਦੀਆਂ ਵੈ। ਤੇ ਕੱਲੀ ਧੀ ਨੂੰ ਮੈਂ ਕਿਸ ਤਰ੍ਹਾਂ ਰੋਟੀ ਕਰ ਦਿੰਦੀ?
ਹੁਣ ਦੇਖੋ ਜੀ, ਹੁਣ ਟੱਬਰ ਸੁੱਖ ਨਾਲ ਉਹਦੇ ਨਾਲ ਹੀ ਹੈ।
ਜਵਾਈ ਭਾਈ ਤੇ ਜਦੋਂ ਆਏਗਾ ਉਦੋਂ ਹੀ ਹੋਏਗੀ ਨਾ।
ਦੇਖੋ ਭੈਣ ਜੀ, ਜਵਾਈ ਭਾਈ ਨਾਲ ਹੀ ਨਾ, ਹੁਣ ਮੈਂ ਕੀ ਕਵਾਂ ਤੁਹਾਨੂੰ। ਦੇਖੋ, ਇੱਕ ਦਿਨ ਨਹੀਂ ਮੁੰਡਾ ਇਹਦੇ ਨਾਲ ਰਿਹਾ। ਐਸੀ ਵੀ ਕੈਸੀ ਵਜ੍ਹਾ ਹੋ ਗਈ ਸੀ ਜਿਹੜੇ ਮੁੰਡੇ ਨੂੰ ਦੂਸਰੇ ਦਿਨ ਹੀ ਜਾਣਾ ਪੈ ਗਿਆ ਉੱਥੇ?
ਭੈਣ ਜੀ, ਨੌਕਰੀ ਦਾ ਸਵਾਲ ਹੈ, ਆਪਣਾ ਤੇ ਰਾਜ ਹੈਗਾ ਨਹੀਂ। ਕਿਹਦੀ ਉਹਦੇ ਪਿਓ ਦੀ ਉੱਥੇ ਨੌਕਰੀ ਉੱਥੇ ਲੱਗੀ, ਕੰਪਨੀ ਹੈਗੀ ਹੈ। ਕੰਪਨੀਆਂ ਵਾਲੇ ਜਿੰਨੀ ਕੁ ਛੁੱਟੀ ਦੇਣ, ਓਨੇ ਹੀ ਜਾਣਾ।
ਹਾਂਜੀ।
ਇੱਕ ਦਿਨ ਹੀ ਉਹਨੂੰ ਪਸੂੜੀ ਪੈ ਗਈ ਹੈ ਤੇ ਉਹ ਕਹਿੰਦਾ ਮੈਂ ਜਾ ਰਿਹਾ, ਜਾ ਰਿਹਾ, ਤੇ ਜਾਣਾ ਪੈਣਾ ਸੀ ਉਹਨੂੰ।
ਭੈਣ ਜੀ, ਖਾਲੀ ਤੁਹਾਡਾ ਮੁੰਡਾ ਬਾਹਰ ਨਹੀਂ ਹੈਗਾ, ਸਾਡੇ ਆਦਮੀ ਵੀ ਬਾਹਰ ਹੈ, ਇਹਦੇ ਪਾਪਾ ਵੀ ਬਾਹਰ ਹੈ। ਜਦੋਂ ਛੁੱਟੀ ਤੇ ਆਉਂਦੇ ਆ ਨਾ, ਤੇ ਉਹਨਾਂ ਨੂੰ 6-6 ਮਹੀਨੇ ਪਹਿਲਾਂ ਹੀ ਕਹਿਣਾ ਪੈਂਦਾ ਵਾ ਕਿ ਅਸੀਂ ਮਹੀਨੇ ਦੀ ਛੁੱਟੀ ਵਾਸਤੇ ਚੱਲੇ ਆ ਜਾਂ 15 ਦਿਨ ਦੀ ਛੁੱਟੀ ਵਾਸਤੇ ਚੱਲੇ ਆ। ਤੇ ਤੁਸੀਂ ਤਾਂ ਪਹਿਲਾਂ ਬੜੀ ਟੋਰ ਨਾਲ ਕਹਿੰਦੇ ਸੀ ਕਿ ਸਾਡੇ ਮੁੰਡੇ ਨੇ 2-3 ਮਹੀਨੇ ਵਾਸਤੇ ਆਣਾ ਵਾ, ਤੇ ਇੱਕ ਦਿਨ ਵੀ ਨਹੀਂ ਰਿਹਾ। ਮੈਨੂੰ ਤੇ ਸੱਚ ਪੁੱਛੋ ਨਾ, ਏਦਾਂ ਲੱਗਦਾ ਤੁਹਾਡਾ ਮੁੰਡਾ ਬਾਹਰ ਗਿਆ ਹੀ ਨਹੀਂ ਹੋਇਆ।
ਕਿਹੜੀਆਂ ਗੱਲਾਂ ਕਰਦੇ ਪਏ ਹੋ ਤੁਸੀਂ?
ਕਿਸ ਤਰ੍ਹਾਂ ਦੀ ਗੱਲਾਂ ਕਰਦੇ ਪਏ ਭੈਣ ਜੀ? ਉਹ 2-3 ਮਹੀਨੇ ਵਾਸਤੇ ਹੀ ਆਇਆ ਸੀ।
ਅੱਛਾ।
ਹਾਂ, ਤੇ ਕੰਪਨੀ ਵਾਲਿਆਂ ਨੇ ਮਗਰੋਂ ਫੋਨ ਕਰਤਾ, ਨਹੀਂ ਜਲਦੀ ਪਹੁੰਚ ਤੇ ਐਮਰਜੈਂਸੀ।
ਕਿ ਰਾਤੋਂ ਰਾਤ ਹੀ ਆ ਜਾ ਤੂੰ।
ਨਾ ਭੈਣ ਜੀ, ਆਹ ਗੱਲ ਦਾ ਤੁਹਾਡਾ ਕੀ ਮਤਲਬ ਹੋਇਆ ਪੁੱਛਣ ਦਾ ਕਿ ਮੁੰਡਾ ਇੰਨੇ ਦਿਨਾਂ ਵਾਸਤੇ ਆਇਆ? ਦੇਖੋ ਜੀ, ਜਿਹੜੀ ਗੱਲ ਵੀ ਏ, ਸਾਰੀ ਪਹਿਲਾਂ ਉਹਦੀ ਮੰਮੀ ਨਾਲ ਕਲੀਅਰ ਹੋ ਗਈ ਸੀ ਨਾ, ਫੋਨ ਤੇ ਇਹਦੇ ਪਾਪਾ ਨਾਲ ਵੀ ਗੱਲ ਹੋ ਗਈ ਸੀ। ਤੇ ਪਾਰਕ 'ਚ ਯਾਦ ਜੇ ਨਾ, ਜਦੋਂ ਪਹਿਲੇ ਉਹ ਠਾਕਾ ਲਾਣ ਲੱਗੇ ਸਾਂ, ਤੇ ਉਦੋਂ ਸਾਰੀ ਗੱਲ ਉਦੋਂ ਵੀ ਹੋਈ ਸੀ।
ਭੈਣ ਜੀ।
ਤੇ ਫਿਰ ਹੁਣ ਤੁਸੀਂ ਕਹਿੰਦੇ ਪਏ ਸਾਰੀਆਂ ਗੱਲਾਂ, ਹੁਣ ਕਹਿਣ ਦਾ ਕੀ ਮਤਲਬ ਬਣਦਾ ਤੁਹਾਡਾ? ਪਹਿਲੇ ਤੇ ਤੁਸੀਂ ਕੁਛ ਬੋਲੇ ਨਹੀਂ।
ਭੈਣ ਜੀ, ਸਾਰੀਆਂ ਗੱਲਾਂ ਇਹ ਹੋਈਆਂ ਸੀ ਕਿ ਮੁੰਡੇ ਨੇ 6 ਮਹੀਨੇ ਵਾਸਤੇ ਆਣਾ ਵਾ।
6 ਮਹੀਨੇ ਦੀ ਗੱਲ ਤੇ ਕੋਈ ਨਹੀਂ ਹੋਈ।
ਤੁਸੀਂ ਵੀ ਤੇ ਉੱਥੇ ਹੀ ਸੀ ਉਸ ਵੇਲੇ।
ਤੇ
6 ਮਹੀਨੇ ਦਾ ਨਾਮ ਨਹੀਂ ਲਿਆ।
ਚੁੱਪ ਕਰ। ਕਿਉਂ? ਚੱਲ 6 ਮਹੀਨੇ ਨਾ ਸੀ, ਘੱਟ ਤੋਂ ਘੱਟ ਮਹੀਨਾ ਤੇ ਰਹਿੰਦਾ ਮੁੰਡਾ।
ਅੱਛਾ, ਨਹੀਂ ਅੱਜ ਤੈਨੂੰ ਬੜਾ ਚੇਤੇ ਆ ਗਿਆ। ਤੇ ਵਿਆਹ 'ਚ ਤੂੰ ਕਿੱਥੇ ਸੀ?
ਵਿਆਹ ਤੇ?
ਹਾਂ।
ਵਿਆਹ ਤੇ ਮੈਂ ਇੱਥੇ ਹੀ ਸੀ।
ਤੇ ਲੱਭੀ ਤੇ ਨਹੀਂ ਕਿਧਰੇ ਸਾਨੂੰ।
ਮੈਂ ਤੁਹਾਡੇ ਵਕਨ ਨਾ, ਤੁਹਾਡੇ ਪੁੱਤਰ ਵਕਨ ਅਮਰੀਕਾ ਨਹੀਂ ਗਈ ਦੀ ਸੀ। ਅੱਜ ਆਵਾਂ ਤੇ ਕੱਲ ਵਾਪਸ ਹੋ ਜਾਂ। ਰਹੀ ਵਿਆਹ ਦੀ ਗੱਲ, ਉਹਦੀ ਮੇਰੀ ਭੈਣ ਦੀ ਤੇ ਉਸ ਟਾਈਮ ਤੇ ਤੁਸੀਂ ਬੁੱਧੀ ਭ੍ਰਿਸ਼ਟ ਕਰ ਛੱਡੀ ਮੰਗ ਮੰਗ ਕੇ। ਤੇ ਉਹ ਤੁਹਾਡੇ ਬਦਲੇ ਮੇਰੀ ਭੈਣ ਨੇ ਮੈਨੂੰ ਵਿਆਹ ਤੇ ਨਹੀਂ ਸੱਦਿਆ। ਤੁਸੀਂ ਐਡੇ ਲਾਲਚੀ ਜੇ।
ਹੱਦ ਹੋਈ ਤੇਰੇ ਵੱਲ, ਕੀ ਲਾਲਚ ਕਰ ਲਿਆ ਹੈ?
ਲਾਲਚ?
ਨਹੀਂ, ਕੀ ਲਾਲਚ ਕਰ ਲਿਆ ਹੈ?
ਬਸ ਕਰੋ, ਨਾ ਲੜੋ, ਨਾ ਬੋਲੋ। ਉਹ ਤੁਹਾਡੇ ਘਰ ਆਏ ਨੇ, ਪਿਆਰ ਕਰੋ ਉਹਨਾਂ ਨਾਲ, ਕੋਈ ਅੱਛੀ ਗੱਲ ਕਰੋ, ਚਾਹ ਪਾਣੀ ਪਿਆਓ, ਪਾਣੀ ਧਾਣੀ ਪੁੱਛੋ, ਤੁਸੀਂ ਲੜੀ ਜਾਂਦੇ ਜੇ। ਜਾ ਰਿੰਪੀ, ਕੁਛ ਬਣਾ।
ਤੁਹਾਡੀ ਬਹੁਤ ਮਿਹਰਬਾਨੀ ਭੈਣ ਜੀ, ਤੁਸੀਂ ਚਾਹ ਪਾਣੀ ਪੁੱਛ ਲਿਆ। ਅਸੀਂ ਚਾਹ ਪਾਣੀ ਦੇ ਭੁੱਖੇ ਨਹੀਂ ਹੈਗੇ। ਨਹੀਂ, ਤੁਸੀਂ ਕਹਿੰਦੇ ਹੋ ਕਿ ਸਾਡਾ ਮੁੰਡਾ ਕਮਾਈ ਕਰਨ ਗਿਆ ਵਾ, ਤੇ ਜੇ ਕਮਾਈ ਕਰਨ ਗਿਆ ਵਾ ਤੇ ਫਿਰ ਸਾਡੀ ਧੀ ਕੋਲੋਂ 20 ਲੱਖ ਕਾਹਦਾ ਮੰਗਿਆ ਜੇ?
ਹਾਏ ਹਾਏ ਭਾਬੀ, ਹਾਏ ਮੈਂ ਮਰ ਜਾਂ, ਤੁਸੀਂ 20 ਲੱਖ ਰੁਪਈਆ ਮੰਗਿਆ?
ਹਾਂ।
ਉਹ ਵੀ ਲਾਲਚ ਚ? ਹਾਏ ਰੱਬਾ, ਹੋ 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 ਹੋ।
ਨੀ ਮੈਂ ਤੈਨੂੰ ਕਿਹਦੀ ਸਹੁੰ ਦਵਾਵਾਂ, ਮੈਂ ਮੰਗਿਆ ਹੀ ਨਹੀਂ। ਨੀ ਝੂਠੀਏ, ਕਿਹੜੇ ਵੇਲੇ ਤੇਰੇ ਕੋਲ ਮੰਗਿਆ?
ਭੈਣ ਜੀ।
ਤੇ ਹਾਂ, ਮੈਂ ਇਹਦੀ ਮਾਂ ਮੈਨੂੰ ਪਹਿਲਾਂ ਕਹਿੰਦੀ ਸੀ, ਕਿਸੇ ਦੇ ਮਗਰ ਨਹੀਂ ਲੱਗਣਾ। ਇਹ ਮੇਰੀ ਕੁੜੀ ਹੋ ਗਈ ਲਾਈ ਲੱਕ, ਆਪਣੀ ਮਾਸੀ ਦੇ ਮਗਰ ਲੱਗਦੀ ਹੈ। ਮਾਸੀ ਘਰ ਉਜਾੜਦੀ ਪਈ ਉਹਦਾ। ਨਾ ਕੀ ਹੈ, ਸਾਡੇ ਘਰ ਕਿਸੇ ਗੱਲ ਦੀ ਕਮੀ ਸੀ? ਮੈਨੂੰ ਦੱਸ, ਕਿਹਦੀ ਸਹੁੰ ਖਾ ਲਾਂ? ਤੇਰੀ ਖਾ ਲਾਂ ਕਿ ਆਪਣੇ ਪੁੱਤਰ ਖਾ ਲਾਂ? ਮੈਂ ਤੇ ਮੰਗਿਆ ਹੀ ਨਹੀਂ ਇਹਦੇ ਕੋਲ 20 ਲੱਖ, ਮੈਂ ਕੱਲ ਹੀ ਮੰਗਣਾ?
ਮੇਰੀ ਗੱਲ ਸੁਣੋ, ਤੁਸੀਂ ਤੇ ਹੈ ਹੀ ਝੂਠੇ, ਝੂਠੇ ਖਾਂਦੇ ਸਹੁੰਆਂ, ਸੱਚੇ ਨਹੀਂ ਖਾਂਦੇ ਸਹੁੰਆਂ। ਤੇ ਰਹੀ ਮੇਰੀ ਭੈਣ ਦੀ ਗੱਲ, ਤੁਸੀਂ ਕਹਿੰਦੇ ਹੋ ਨਾ ਮਾਸੀ ਨੇ ਘਰ ਪੱਟਣਾ ਵੈ, ਇਹਨੂੰ ਮੈਂ ਪਾਲਿਆ ਪੋਸਿਆ, ਇਹ ਸ਼ੁਰੂ ਤੋਂ ਮੇਰੇ ਵੱਲ ਰਹੀ ਹੈ। ਮੈਂ ਇਹਦੀ ਮਾਸੀ ਨਹੀਂ, ਇਹਦੀ ਮਾਂ ਮੈਂ। ਤੁਹਾਡੇ ਵਕਨ ਦੇ ਲਾਲਚੀ ਐਸੇ ਟੱਕਰੇ ਆ ਨਾ ਮੇਰੀ ਭੈਣ ਨੂੰ, ਉਹਦੀ ਬੁੱਧੀ ਤੇ ਪਰਦਾ ਪਿਆ ਆ। ਉਹਨੂੰ ਸਿਰਫ ਤੁਸੀਂ ਹੀ ਨਜ਼ਰ ਆਣ ਡਏ ਹੋ ਕਿ ਮੇਰੀ ਕੁੜਮਣੀ, ਮੇਰੀ ਕੁੜਮਣੀ, ਮੇਰੀ ਧੀ, ਮੇਰਾ ਜਵਾਈ। ਮੇਰੀ ਭੈਣ ਦੇ ਅੱਗੇ ਪਿੱਛੇ ਕੌਣ ਹੈ? ਨਾ ਉਹਦਾ ਪੁੱਤ ਤੇ ਘਰ ਵਾਲਾ ਉਹਦਾ ਸੁੱਖ ਨਾਲ ਬਾਹਰ, ਇੱਕ ਧੀ ਧੀ ਨਜ਼ਰ ਆਂਦੀ ਪਈ ਨਾ। ਥੋੜਾ ਖਾਓ ਭੈਣ ਜੀ ਤੇ ਜੜ ਕੇ ਖਾਓ। ਤੁਸੀਂ ਕਹਿੰਦੇ ਲਾਲਚੀ, ਤੁਸੀਂ ਤੇ ਮਹਾ ਲਾਲਚੀ ਹੋ। ਤੁਸੀਂ ਹੀ ਮੇਰੀ ਭੈਣ ਨੂੰ ਕਿਹਾ ਨਾ ਮੈਂ ਕਿ ਆਪਣੀ ਭੈਣ ਨੂੰ ਨਾ ਸੱਦੀ ਵਿਆਹ ਦੇ ਵਿੱਚ। ਰਹੀ ਗੱਲ ਮੇਰੀ ਭਣੇਵੀਂ ਦੀ, ਤੁਸੀਂ ਕਹਿੰਦੇ ਮੈਂ 20 ਲੱਖ ਰੁਪਈਆ ਨਹੀਂ ਮੰਗਿਆ, ਤੇ ਜਿਹੜਾ ਵਿਆਹ ਦੇ ਵਿੱਚ 20-22 ਲੱਖ ਰੁਪਏ ਲਿੱਤਾ ਜੀ, ਉਹ ਕਿੱਥੇ ਗਿਆ ਤੁਹਾਡਾ? ਗੱਡੀ ਅਸੀਂ ਲੈ ਲਵਾਂਗੇ, ਗੱਡੀ ਤਾਂ ਤੁਸੀਂ ਫੇਰ ਨਹੀਂ ਲਿੱਤੀ। ਜਿਹੜੇ ਸ਼ਾਹੂਕਾਰ ਹੁੰਦੇ ਆ ਨਾ, ਕਹਿੰਦੇ ਨਾ ਘਰ ਦੇ ਭਾਗ ਡਿਓੜੀਆਂ ਹੀ ਨਜ਼ਰ ਆਉਂਦੇ ਆ, ਤੇ ਮੈਨੂੰ ਤੁਹਾਡੇ ਡਿਓੜੀ 'ਚ ਕੁਛ ਇਹੋ ਜਿਹਾ ਨਜ਼ਰ ਆ ਨਹੀਂ ਡਿਆ ਤੇ ਨਾ ਤੁਹਾਡੇ ਵਿੱਚ ਨਜ਼ਰ ਆਣ ਡਿਆ। ਨਾਲੇ ਨੰਬਰ 2, ਹਜੇ 4 ਦਿਨ ਨਹੀਂ ਹੋਏ ਮੇਰੀ ਧੀ ਨੂੰ ਵਿਆਹ, ਤੁਸੀਂ ਉਹਦੇ ਹੱਥਾਂ 'ਤੇ ਤੇਲ ਪਾ ਤਾ।
ਹਾਏ ਰੱਬਾ।
ਹਾਏ ਨੀ, ਨੀ ਵੇਖੋ ਨੀ, ਨੀ ਬੋਲੋ ਕੁਛ, ਮੈਂ ਮਰ ਗਈ। ਦੱਸ ਮੇਰੇ ਤੇ ਕਿੱਡੇ ਝੂਠੇ ਇਲਜ਼ਾਮ ਲਾਣ ਡਈ ਹੈ। ਨੀ ਗੂੰਗੀਓ, ਬੋਲੋ, ਬੋਲੋ। ਇਹ ਦੇਖ, ਇਹ ਸਾੜਿਆ, ਇਹ ਵੇਖ ਕਿੱਥੇ ਦੇ, ਕਰ ਨੀ ਚੈੱਕ, ਕਿੱਥੇ ਉਹਨੂੰ ਸਾੜਿਆ।
ਰਿੰਪੀ ਪੁੱਤ, ਮੈਂ ਵੀ ਤੇ ਇੱਥੇ ਹੀ ਰਹਿਣ ਡਈ ਆ ਨਾ ਉਦਣ ਦੀ। ਕਿੱਥੇ ਤੈਨੂੰ ਸਾੜਿਆ? ਝੂਠ ਕਿਉਂ ਬੋਲਦੀ ਐ ਇੰਨਾ? ਝੂਠ ਥੋੜੀ ਬੋਲੀਦਾ। ਵਿਖਾ ਕਿੱਥੇ ਤੇਰੇ ਨਿਸ਼ਾਨ ਪਏ?
ਵਿਖਾ ਰਿੰਪੀ।
ਨਾ ਝੂਠ। ਹਾਏ ਮੈਂ ਮਰ ਜਾਂ।
ਐਡੀ ਝੂਠੀ ਮੈਂ ਕਿ ਨਹੀਂ, ਤੂੰ ਨਹੀਂ ਕੋਲੋਂ ਪੁੱਛਣ ਵਾਲੀ ਮੇਰੇ ਕੋਲੋਂ ਇਹ ਕੁਛ।
ਨਹੀਂ, ਤੁਹਾਨੂੰ ਅਸੀਂ ਸਾੜਨ ਵਾਲੇ ਲੱਗਦੇ ਆਂ?
ਚਲੋ, ਸ਼ੁਕਰ ਹੈ ਪਰਮਾਤਮਾ ਦਾ ਕਿ ਮੇਰੀ ਧੀ ਦੇ
ਮੈਂ ਪਾਲੀ ਐ, ਝੂਠੀ ਨਾ ਹੋਵੇ ਤੇ ਆਪ ਹੀ ਨਾਲ ਉਹ ਜੀ ਉਹਨੂੰ।
ਭੈਣ ਜੀ, ਚੁੱਪ ਕਰ ਜਾ। ਬਹੁਤ ਬੋਲਦੇ ਪਏ ਤੁਸੀਂ ਤਿੰਨੇ ਜਾਣੇ। ਤੁਹਾਡੀ ਮੈਂ ਬਰਦਾਸ਼ਤ ਕਰਦੀ, ਮੈਂ ਨਹੀਂ ਧੀ ਦਿੱਤਾ, ਧੀ ਦਿੱਤੀ ਹੈ, ਤੁਹਾਨੂੰ ਵੇਚੀ ਨਹੀਂ ਹੈ। ਸੁਣਿਓ ਮੇਰੀ ਗੱਲ, ਮੇਰੀ ਗੱਲ ਸੁਣੋ। ਸ਼ੁਕਰ ਹੈ ਹੁਣ ਤੇਲ ਨਹੀਂ ਪਿਆ। ਜੇ ਤੁਸੀਂ ਮੇਰੀ ਧੀ ਵੱਲ ਟੇਢੀ ਮੇਢੀ ਨਿਗਾਹ ਨਾਲ ਦੇਖਿਆ ਜਾਂ ਮੇਰੀ ਭੈਣ ਕੋਲੋਂ ਕੋਈ ਮੰਗ ਰੱਖੀ ਤੇ ਸਾਡੇ ਤੋਂ ਬੁਰਾ ਕੋਈ ਨਹੀਂ। ਰਹੀ ਮੇਰੀ ਭੈਣ ਦੀ ਗੱਲ, ਉਹਨੂੰ ਮੈਂ ਆਪੇ ਦੇਖ ਲਾਂਗੀ। ਭੈਣਾਂ ਨੇ ਭੈਣਾਂ ਹੀ ਰਹਿਣਾ।
ਤੁਸੀਂ ਨਾ ਜਰਾ ਨੀਵੀਂ ਆਵਾਜ਼ ਨਾਲ ਬੋਲੋ।
ਚੱਲ ਉੱਠ, ਉੱਠ।
ਬਹੁਤ ਉੱਚੀ ਆਵਾਜ਼ ਨਾਲ।
ਮੇਰੀ ਗੱਲ ਸੁਣੋ, ਉੱਠ ਉੱਠ ਕਹਿਣ ਡਏ ਨਾ, ਮੈਂ ਆਪਣੀ ਧੀ ਦੇ ਘਰ ਆਈ ਆ।
ਬੈਠੇ ਕਿੱਥੇ ਜੇ?
ਕਿੱਥੇ ਬੈਠੀ ਆ?
ਔਰ ਬੋਲਦੇ
ਤੈਨੂੰ ਸਮਝ ਹੀ ਕੋਈ ਨਹੀਂ ਹੈਗੀ।
ਹੈਂ, ਤੁਸੀਂ ਤਿੰਨਾਂ ਨੂੰ ਬਦਨਾਮ ਕਰਕੇ ਰੱਖਤਾ ਮੈਂ।
ਕੋਈ ਨਹੀਂ, ਸਾਰੀ ਸਮਝ ਨਾ ਤੁਹਾਨੂੰ ਹੀ ਰਹਿ ਗਈ ਹੈ। ਵੇਖੋ ਭੈਣ ਜੀ, ਮੈਂ ਤੁਹਾਡੀ ਕਰਦੀ ਪਈ ਇੱਜ਼ਤ। ਜੇ ਮੈਂ ਕੁੜੀ ਦੀ ਮਾਸੀ ਆ ਨਾ, ਤੇ ਤੁਸੀਂ ਮੁੰਡੇ ਦੀ ਤਾਈ ਜੇ, ਤੇ ਤੁਸੀਂ ਮੁੰਡੇ ਦੀ ਭੂਆ ਜੇ।
ਤੇ ਤਾਂ ਹੀ ਤੇ ਅਸੀਂ ਚੁੱਪ ਚਾਪ ਤੁਹਾਡੇ ਸੁਣਦੇ ਪਏ ਆਂ, ਜਰਦੇ ਪਏ ਆਂ।
ਤੁਸੀਂ ਆਪਣੇ
ਨਾ ਜੋ ਕੁਛ ਵੇਖਿਆ, ਉਹ ਕਿਵੇਂ ਕਰਾਂਗੇ ਆਪਾਂ?
ਅਸੀਂ ਕੋਈ
ਵੇਖ ਨੀ, ਵੇਖ ਕੀ ਕਰਦੀ। ਚੱਲ ਨੀ ਉੱਠ, ਚੱਲ। ਸਾਡੇ ਘਰ ਨਹੀਂ ਆਣਾ, ਆਏਂਗੀ ਤੇ ਆਪਣੀ ਭੈਣ ਨੂੰ ਨਾਲ ਲੈ ਕੇ ਆਈਂ। ਚੱਲ ਜਾ ਉੱਠ।
ਅਗਲੀ ਵਾਰੀ ਜਦੋਂ ਵੀ ਆਵਾਂਗੀ ਨਾ, ਤੇ ਪੱਕੇ ਪੈਰੀਂ ਆਵਾਂਗੀ ਤੇ ਆਪਣੀ ਭੈਣ ਨੂੰ ਨਾਲ ਲੈ ਕੇ ਆਵਾਂਗੀ। ਜੇ ਮੇਰੀ ਧੀ ਨੂੰ ਕੁਛ ਹੋਇਆ ਤੇ ਫੇਰ ਦੇਖ ਲੈਣਾ। ਰਹੀ ਤੁਹਾਡੇ ਮੁੰਡੇ ਦੀ ਗੱਲ, ਮੁੰਡਾ ਤੁਹਾਡਾ ਬਾਹਰ ਨਹੀਂ ਜੇ ਹੈਗਾ, ਇਹ ਕੰਨ ਖੋਲ ਕੇ ਸੁਣ ਲਓ, ਉਹ ਇੱਥੇ ਕਿਤੇ ਹੀ ਹੈਗਾ ਜੇ। ਮੈਂ ਵੀ ਪਿਓ ਦੀ ਧੀ ਨਹੀਂ, ਇਹ 2 ਦਿਨਾਂ ਦੇ ਵਿੱਚ ਤੁਹਾਡੇ ਮੁੰਡੇ ਦੀ ਨਾ ਸੂਹ ਕੱਢ ਕੇ ਦੱਸਾਂਗੀ ਕਿ ਤੁਹਾਡਾ ਮੁੰਡਾ ਕਿੱਥੇ ਹੈਗਾ ਤੇ ਕਿੱਥੇ ਨਹੀਂ ਹੈਗਾ। ਜਿਹੜੇ ਬਾਹਰ ਦੇ ਹੋਣ ਨਾ, ਉਹ ਲੋਕਾਂ ਕੋਲੋਂ ਭਿਖਾਰੀਆਂ ਵਾਂਗਣ ਮੰਗਦੇ ਨਹੀਂ। ਤੇ ਰਹੀ ਮੇਰੀ ਧੀ ਦੀ ਗੱਲ, ਇਹਨੂੰ ਕੁਛ ਵੀ ਹੋਇਆ, ਫੇਰ ਤੁਸੀਂ ਦੇਖ ਲੈਣਾ। ਰਹੀ ਘਰੋਂ ਕੱਢਣ ਦੀ ਗੱਲ, ਮੈਨੂੰ ਤੇ ਲੱਗਦਾ ਵੈ ਕਿ ਤੁਹਾਡੀ ਨੌਬਤ ਆਣ ਡਈ ਹੈ ਘਰੋਂ ਉੱਥੋਂ ਨਿਕਲਣ ਦੀ। ਤੇ
ਚੱਲ, ਜਾ, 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 ਨਿਕਲ ਤੂੰ, ਨਿਕਲ। ਸੱਦ ਲਿਆ ਮਾਸੀ ਨੂੰ।
ਹੁਣ ਤੇ ਭੈਣ ਜੀ ਮੈਂ ਚੱਲੀ ਆ, ਤੇ ਇਹ ਮਤ ਸੋਚਣਾ ਕਿ ਮਾਸੀ ਚਲੀ ਗਈ ਹੈ। ਜੇ ਮੇਰੀ ਧੀ ਨੂੰ ਤੁਸੀਂ ਕੁਛ ਕਿਹਾ ਨਾ, ਤੇ ਫੇਰ ਵੈ ਤੁਹਾਡਾ, ਤੁਸੀਂ ਤੇ ਮੈਨੂੰ, ਇੱਕ ਮਿੰਟ ਮੇਰੀ ਗੱਲ ਸੁਣੋ, ਤੁਸੀਂ ਤੇ ਮੈਨੂੰ ਉੱਥੋਂ ਘਰੋਂ ਕੱਢਣ ਡਏ ਹੋ ਨਾ, ਕਮਰੇ ਚੋਂ ਕੱਢਣ ਡਏ, ਇਹ ਚਾਰ ਦੀਵਾਰੀ 'ਚ ਗੱਲ ਹੋਈ ਹੈ, ਤੁਹਾਡਾ ਗਲੀ 'ਚ ਐਸਾ ਜਲੂਸ ਕੱਢ ਕੇ ਜਾਵਾਂਗੀ ਨਾ, ਤੇ ਫੇਰ ਵੇਖ ਲੈਣਾ, ਤੇ ਤੁਹਾਡਾ ਮੁੰਡਾ ਬਾਹਰ ਨਹੀਂ ਜੇ ਗਿਆ ਆ, ਇਹ ਸੋਚ ਲੈਣਾ। ਰਹੀ ਗੱਲ ਤੁਸੀਂ 20 ਲੱਖ ਮੰਗਣ ਡਏ ਹੋ, ਤੇ ਜਿਹੜਾ ਪੱਲਾ ਵੀ ਲਿੱਤਾ ਦਿੱਤਾ ਜੇ ਨਾ, ਉਹ ਵੀ ਦੇਣ ਦਾ ਨਾ ਸੋਚ ਲਓ ਕਿ ਇੱਥੇ ਤੇ ਮੇਰੀ ਕੁੜੀ ਨੇ ਹੁਣ ਟਿਕਣਾ ਨਹੀਂ। ਜੋ ਮੈਂ ਕਹਿ ਤਾ ਸੋ ਹੀ ਮੇਰੀ ਭੈਣ ਕਰੇਗੀ, ਤੇ ਕੁੜੀ ਨੂੰ ਕੁਛ ਕਹਿਣਾ ਵੀ ਨਾ, ਸਮਝ ਲਓ।
ਚੱਲ ਤੁਰੀ ਜਾ, ਤੁਰੀ ਜਾ।
ਸਾਰਾ ਕੁਛ ਪਤਾ ਕਰਕੇ ਹੀ ਆਉਣਾ।
ਹਾਂ।
ਪਹਿਲੋਂ ਆਉਣ ਦੀ ਕੀ ਲੋੜ ਪਈ ਸੀ ਇੱਥੇ? ਤੂੰ ਵੇਖਣਾ ਹੀ ਕੀ ਨਹੀਂ।
ਉਹ ਵੇਖ, ਕਿੱਡੀ ਝੂਠੀ ਹੈ। ਕਿਹੜੇ ਕਿਹੜੇ ਇਲਜ਼ਾਮ ਸਾਡੇ ਤੇ ਲਗਵਾਉਂਦੀ ਪਈ ਹੈ।
ਪੁੱਤ, ਨੀਵੇਂ ਹੋ ਕੇ ਰਹੀਦਾ।
ਹਾਂ।
ਝੂਠ ਨਹੀਂ ਬੋਲੀਦਾ। ਝੂਠ ਬੋਲਣ ਲੱਗਾ ਤਾਂ ਉਹਨੇ ਖੱਫਰ ਨਹੀਂ ਛੱਡਿਆ ਕੋਈ।
ਭੈਣ ਜੀ।
ਇੰਨਾ ਨਹੀਂ ਪਤਾ ਮੈਂ ਇਸ ਘਰ 'ਚ ਰਹਿਣਾ, ਮੈਂ ਕੀ ਕਰਨੀ ਪਈ ਆ, ਝੂਠੀਆਂ ਸੱਚੀਆਂ ਲਾਣ ਡਈ ਮਾਸੀ ਵੀ।
ਕਿਉਂ, ਤੁਸੀਂ ਧਮਕੀਆਂ ਦਿੰਦੇ ਪਏ ਮੇਰੀ ਧੀ ਨੂੰ ਕਿ ਇੱਥੇ ਇਸ ਘਰ 'ਚ ਰਹਿਣਾ ਮੈਂ? ਪਤਾ ਨਹੀਂ ਇਸ ਘਰ 'ਚ ਤੁਸੀਂ ਵੀ ਰਹਿਣਾ ਜਾਂ ਨਹੀਂ ਰਹਿਣਾ। ਪਤਾ ਨਹੀਂ ਕਿੰਨਿਆਂ ਕੁ ਦਾ ਕਰਜ਼ਾ ਤੁਸੀਂ ਦੇਣਾ ਹੋਣਾ ਜੀ।
ਹੈ ਇਹਦਾ ਦਿਮਾਗ ਵੇ।
ਵੇ ਭੈਣ ਮੇਰੀਏ।
ਓ ਜਾ, ਜਾ, ਤੂੰ ਜਾ, ਨਿਕਲ ਇੱਥੋਂ।
ਤੇ ਤਾਈ ਰਹਿ। ਵੇਖੋ ਭੈਣ ਜੀ, ਮੇਰੀ ਗੱਲ ਸੁਣੋ।
ਮੈਂ ਵੇਖਿਆ, ਮੈਂ ਵੇਖਿਆ ਜੇ ਨਾ ਸਭ ਕੁਛ। ਮੈਂ ਇੱਥੇ ਆਈ ਹਾਂ ਨਾ, ਮੈਂ ਵੇਖਣ ਡਈ ਹਾਂ।
ਜਾਓ ਭੈਣ ਜੀ।
ਦੇਖੋ ਭੈਣ ਜੀ।
ਚੰਗਾ ਨਹੀਂ ਲੱਗੀਦਾ ਇਸ ਤਰ੍ਹਾਂ।
ਮੇਰੇ ਹੁੰਦਿਆਂ ਤੁਸੀਂ ਇਹਦਾ ਇਹ ਹਾਲ ਕਰਦੇ ਪਏ ਹੋ ਤੇ ਬਾਅਦ ਚੋਂ ਕੀ ਕਰਦੇ ਹੋਵੋਗੇ? ਦੇਖੋ ਭੈਣ ਜੀ, ਤੁਹਾਡੇ ਅੱਗੇ ਮੈਂ ਹੱਥ ਜੋੜਦੀ ਹਾਂ, ਮੈਂ ਵੀ ਧੀਆਂ ਵਾਲੀ ਹਾਂ, ਤੇ ਪਰ ਨਾ ਤੁਸੀਂ ਵੀ ਦੋਨੇ ਧੀਆਂ ਵਾਲੇ ਜੇ, ਤੁਹਾਡੀ ਵੀ ਪੋਤਰੀ ਜੇ। ਐ ਨਾ ਹੋਵੇ ਕਿ ਧੀ ਦੀ ਮਾਂ ਦੀ ਬਦਦੁਆ ਨਾ ਬੜੀ ਮਾੜੀ ਹੁੰਦੀ ਜੇ। ਤੁਹਾਡੇ ਘਰ ਕੀ ਹੁੰਦਾ ਪਿਆ, ਕੀ ਨਹੀਂ ਹੁੰਦਾ ਪਿਆ, ਮੈਨੂੰ ਕੁਛ ਲੈਣਾ ਦੇਣਾ ਨਹੀਂ ਹੈਗਾ। ਪਰ ਵੈ ਭੈਣ ਜੀ, ਤੁਸੀਂ ਸੋਚਣਾ ਜ਼ਰੂਰ ਕਿ ਮੈਂ ਸਹੀ ਕਿਹਾ ਤੇ ਜਾਂ ਗਲਤ ਕਿਹਾ। ਰਹੀ ਗੱਲ ਰਿੰਪੀ ਦੀ, ਰਿੰਪੀ ਨੂੰ ਨਾ ਹੁਣ ਮੈਂ ਆਪਣੇ ਨਾਲ ਹੀ ਲੈ ਕੇ ਚੱਲੀ ਹਾਂ।
ਨਹੀਂ, ਨਹੀਂ।
ਅਸੀਂ ਨਹੀਂ ਭੇਜਣਾ। ਇਹਦੀ ਮਾਂ ਨੂੰ ਨਾਲ ਲੈ ਕੇ ਆ ਤੇ ਫੇਰ ਲੈ ਕੇ ਜਾਈਂ।
ਤੁਸੀਂ ਮਾਸੀ ਹੋ ਨਾ, ਤੇ ਮਾਸੀ ਹੋ, ਆਏ ਹੋ ਜੀ ਆਇਆਂ ਨੂੰ, ਤੁਸੀਂ ਜਾਓ। ਇਹਦੀ ਮੰਮੀ
ਪਰ ਅਸੀਂ ਰਿੰਪੀ ਨੂੰ ਨਾਲ ਨਹੀਂ ਜਾਣ ਦੇਣਾ। ਰਿੰਪੀ, ਬਿਲਕੁਲ ਨਹੀਂ ਜਾਣਾ।
ਦੇਖੋ ਭੈਣ ਜੀ, ਪਹਿਲਾਂ ਜਦੋਂ ਤੁਹਾਨੂੰ ਮੈਂ ਪਹਿਲੀ ਵਾਰੀ ਮਿਲੀ ਸੀ ਨਾ ਦੇ ਰੋਕੇ ਤੇ, ਮੈਨੂੰ ਤੁਹਾਡਾ ਸੁਭਾਅ ਬੜਾ ਵਧੀਆ ਲੱਗਾ ਸੀ, ਪਰ ਹੁਣ ਇੱਥੇ ਆ ਕੇ ਨਾ ਤੁਹਾਡੇ ਰੂਪ ਦਾ ਪਤਾ ਲੱਗ ਗਿਆ। ਪਰ ਮੈਨੂੰ ਇਹ ਲੱਗਾ ਸੀ ਕਿ ਨਹੀਂ, ਜਿੱਥੇ ਸਾਡੀ ਭੈਣ ਧੀ ਵਿਆਹਣ ਲੱਗੀ ਹੈ ਨਾ, ਉਹ ਵੀ ਧੀਆਂ ਵਾਲੇ ਆ। ਪਰ ਮੇਰੀ ਭੈਣ ਨੂੰ ਸਮਝ ਨਹੀਂ ਲੱਗੀ ਕਿ ਕਿੰਨਾਂ ਦੇ ਘਰ ਉਹਨੇ ਭੇਜ ਦਿੱਤਾ, ਲਾਲਚੀਆਂ ਦੇ ਘਰ। ਪਰ ਇੰਨਾ ਚਾਨਣ ਭੈਣ ਜੀ ਤੁਹਾਨੂੰ ਵੀ ਹੈਗਾ ਜੇ ਕਿ ਤੁਹਾਡੀ ਭਰਜਾਈ ਕਿੱਦਾਂ ਦੀ ਹੈ, ਤੇ ਭੈਣ ਜੀ ਤੁਹਾਨੂੰ ਵੀ ਪਤਾ ਕਿ ਤੁਹਾਡੀ ਜਠਾਣੀ ਕਿੱਦਾਂ ਦੀ ਹੈ, ਤੁਹਾਡਾ ਭਤੀਜਾ ਬਾਹਰ ਵੀ ਹੈਗਾ ਜਾਂ ਨਹੀਂ ਹੈਗਾ। ਹੁਣ ਧੀ ਨੂੰ ਮੈਂ ਆਪਣੀ ਨਾਲ ਲੈ ਕੇ ਚੱਲੀ ਹਾਂ।
ਨਹੀਂ, ਨਹੀਂ, ਇਹਦੀ ਮਾਂ।
ਬਿਲਕੁਲ ਨਹੀਂ।
ਚੱਲ ਰਿੰਪੀ, ਮੈਂ ਤੈਨੂੰ ਕਹਿਣ ਡਈ ਆ ਨਾ, ਚੱਲ।
ਨਹੀਂ ਰਿੰਪੀ, ਬਿਲਕੁਲ ਨਹੀਂ ਜਾਣਾ।
ਇਹਦੀ ਮਾਂ ਨੂੰ ਲੈ ਕੇ ਆ ਤੇ ਫੇਰ ਭਾਵੇਂ ਉਸ ਲਈ ਲੈ ਜਾਣਾ ਨਾ।
ਕਿਉਂ?
ਆਹੋ।
ਮੈਂ ਵੀ ਤਾਂ ਮਾਂ ਹੀ ਆ।
ਉਹ ਜਾ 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 ਭੈਣ, ਹੱਥ ਜੋੜੇ ਤੇਰੇ, ਕਲੇਸ਼ ਪਵਾਤਾ ਸਾਡੇ ਘਰ, ਚੰਗੀ ਭਲੀ ਉਹ ਬੈਠੀ ਸੀ।
ਚੱਲ, ਕਿਉਂ ਨਹੀਂ ਜਾਣਾ ਤੂੰ?
ਮਾਸੀ, ਮੈਂ ਨਾਲ ਜਾਣਾ ਵਾ ਤੁਹਾਡੇ।
ਚੱਲ।
ਮੈਂ ਨਹੀਂ ਇੱਥੇ ਰਹਿਣਾ।
ਚੱਲ।
ਤੂੰ ਚੁੱਪ ਕਰਕੇ ਇੱਥੇ ਬੈਠ, ਤੇਰੀ ਮਾਂ ਆਂਦੀ ਤੇ ਲੈ ਜਾਏਗੀ ਆਪੇ। ਇੱਥੇ ਬੈਠ, ਬੈਠ ਇੱਥੇ, ਚੱਲ।
ਮੰਜੂ ਭੈਣ ਜੀ, ਤੁਸੀਂ ਰਹਿਣ ਦਿਓ ਇਹਨੂੰ।
ਤੂੰ ਜਾਓ, ਇਹਦੀ ਮਾਂ ਨੂੰ ਭੇਜੋ, ਲੈ ਆਵੇ ਆ ਕੇ।
ਅੱਜ ਜਿਸ ਅੱਖਾਂ ਨਾਲ ਤੁਸੀਂ ਮੈਨੂੰ ਭੇਜਦੇ ਪਏ ਨਾ ਇਸ ਘਰੋਂ ਮੇਰੀ ਬੇਇੱਜ਼ਤੀ ਕਰਕੇ, ਕੱਲ ਨੂੰ ਤੁਹਾਨੂੰ ਪਛਤਾਣਾ ਪੈਣਾ ਜੇ। ਜਿਸ ਦਿਨ ਮੇਰੀ ਭੈਣ ਦੀਆਂ ਅੱਖਾਂ ਖੁੱਲ ਗਈਆਂ, ਤੁਹਾਡੀ ਐਸੀ ਗਲੀ 'ਚ ਤੁਹਾਡਾ ਜਲੂਸ ਕੱਢ ਕੇ ਜਾਵਾਂਗੀ ਨਾ, ਸਾਰੀ ਉਮਰ ਯਾਦ ਰੱਖੋਗੇ ਕਿਹਦੇ ਨਾਲ ਪਾਲਾ ਪਿਆ ਸੀ। ਜੇ ਤੁਸੀਂ ਆਪਣੇ ਮੁੰਡੇ ਨੂੰ ਬਾਹਰ ਭੇਜਿਆ ਨਾ, ਤੇ ਸਾਡੇ ਆਦਮੀ ਵੀ ਬਾਹਰ ਗਏ ਹੋਏ ਜੇ। ਸੋਚ ਲੈਣਾ ਤੇ ਸਮਝ ਲੈਣਾ।
ਬਸ ਕਰੋ ਮੰਜੂ ਭੈਣ ਜੀ।
ਸਮਝਿਆ।
ਅੱਛਾ ਭੈਣ ਜੀ।
ਜਾ।
ਸਤਿ ਸ਼੍ਰੀ ਅਕਾਲ।
ਜਾ ਜਾ, ਸਮਝਿਆ ਸਾਰਾ ਕੁਝ, ਵੱਡੀ ਸਮਝਦਾਰ ਆ ਗਈ ਹੈ।
ਇਹੋ ਹੀ ਕਲੇਸ਼
ਇਹ ਤੂੰ ਕੀਤੇ ਨਾ ਫੋਨ ਮਾਸੀ ਨੂੰ?
ਤੈਨੂੰ ਤੁਸੀਂ ਬੜਾ ਸਿਆਣਾ ਸਮਝਦੇ ਸੀ।
ਪੜ੍ਹੀ ਲਿਖੀ ਹੈ, ਪੜ੍ਹੀ ਲਿਖੀ ਦੇ ਹਾਲ ਦੇਖ ਲੈ, ਕਿੱਡੀ ਕੁ ਪੜ੍ਹੀ ਲਿਖੀ ਹੈ।
ਤਾਂ ਹੀ ਘਰ ਦੀਆਂ ਖਬਰਾਂ ਸਾਰੀਆਂ ਬਾਹਰ ਪਈਆਂ ਨਿਕਲਦੀਆਂ ਨੇ।
ਐਵੇਂ ਥੋੜੀ।
ਤੁਸੀਂ ਤੇ ਬੜਾ ਕੰਟਰੋਲ ਕਰਨਾ ਜਾਣਦੇ ਹੋ, ਵੱਡੀ ਨੂੰ ਤੇ ਬੜਾ ਕੰਟਰੋਲ ਕੀਤਾ ਹੋਇਆ ਜੇ, ਹੈ?
ਸਿਮਰ, ਮੈਨੂੰ ਪਤਾ ਹੀ ਨਹੀਂ ਕਿਹੜੇ ਵੇਲੇ ਫੋਨ ਕਰਦੀ ਹੈ।
ਅੱਛਾ।
ਮੈਨੂੰ ਪਤਾ ਹੀ ਨਹੀਂ।
ਹਾਂ।
ਵੜੀ ਰਹਿੰਦੀ ਕਮਰੇ ਦੇ ਵਿੱਚ।
ਸਭ ਪਤਾ ਹੁੰਦਾ ਤੁਹਾਨੂੰ। ਤੁਹਾਡੇ ਸਾਹਮਣੇ ਚਿੜੀ ਉੱਡਣ ਨੂੰ ਫਿਰਦੀ ਪਈ ਸੀ ਤੇ ਤੁਸੀਂ ਉਦੋਂ ਫੜ ਨਾ ਸਕੇ।
ਭੂਆ ਜੀ, ਘਰੇ ਕੁਛ ਹੋਇਆ ਵਾ? ਉਹ ਰਿੰਪੀ ਭਾਬੀ ਦੀ ਮਾਸੀ ਮੈਂ ਰਸਤੇ 'ਚ ਵੇਖੀ ਤੇ ਮੈਂ ਉਹਨੂੰ ਕਿਹਾ, "ਮਾਸੀ, ਸਤਿ ਸ਼੍ਰੀ ਅਕਾਲ।" ਕਹਿੰਦੀ, "ਚੱਲ ਚੱਲ, ਦਫਾ ਹੋ ਤੁਸੀਂ ਸਾਰੇ।"
ਤੇ ਕਸਰ ਕਿਹੜੀ ਰਹਿ ਗਈ ਏ? ਅੱਜ ਤੇ ਭਰਾਵਾ ਉਹ ਗੱਲਾਂ ਖੁੱਲੀਆਂ ਨੇ ਜਿਹੜੀਆਂ ਤੁਸੀਂ ਹੁਣ ਤੱਕ ਦੱਸਦੇ ਹੀ ਨਹੀਂ ਹੋ।
ਕੀ ਹੋ ਗਿਆ ਐਸਾ?
ਬਤੇਰਾ ਪੁਆੜਾ ਪਿਆ ਏ। ਮੇਰੀ ਗੱਲ ਸੁਣ ਲੈ, ਆਪਣੇ ਆਪ ਨੂੰ ਨਾ ਸੁਧਾਰ ਲਓ, ਨਹੀਂ ਤੇ ਥਾਣਿਆਂ 'ਚ ਜਾਣ ਵਾਸਤੇ ਤਿਆਰ ਰਵੋ। ਨਾ ਤੁਸੀਂ ਕਹਿੰਦੇ ਹੋ ਭਰਾ ਤੇਰਾ ਬਾਹਰ ਹੈ, ਮਾਸੀ ਉਹਦੀ ਸਾਰੀ ਖੋਜ ਖਬਰ ਕੱਢ ਕੇ ਆਈ ਅਗਲੀ।
ਕੀ?
ਉਹ ਕਹਿੰਦੀ ਇੱਥੇ ਹੀ ਹੈਗਾ ਏ।
ਲੈ।
ਤੇ ਮੈਂ 2 ਦਿਨਾਂ ਦੇ ਵਿੱਚ ਵਿੱਚ ਨਾ ਉਹਨੂੰ ਪੇਸ਼ ਕਰਾਂਗੀ ਇੱਥੇ, ਤੇ ਤੁਸੀਂ ਵੇਖੋ। ਤੇ ਅਗਲੀ ਕਹਿੰਦੀ ਵੀ ਇਹ ਜੇ ਨਾ ਤੁਸੀਂ ਬੰਦੇ ਬਣੇ ਤੇ ਮੈਂ ਤੁਹਾਨੂੰ ਥਾਣੇ ਤੱਕ ਖਿੱਚ ਕੇ ਲਿਜਾਊਂ। ਤੇ ਮੇਰੀ ਗੱਲ ਸੁਣ ਲੈ, ਆਪਣਾ ਪੱਲਾ ਸਾਂਭ ਲਓ, ਨਹੀਂ ਤੇ ਥਾਣੇ ਜਾਣ ਦੀ ਤਿਆਰੀ ਕਰ ਲਓ। ਭਰਾਵਾ, ਆਪਾਂ ਤੈਨੂੰ ਸਲਾਹ ਦੇ ਸਕਦੇ ਸਾਂ, ਲੇਕਿਨ ਆਪਾਂ ਤੇਰੇ ਨਾਲ ਥਾਣਿਆਂ ਤੱਕ ਕੋਈ ਨਹੀਂ ਤੁਰਨਾ। ਸਿੱਧੀ ਗੱਲ ਹੀ ਮੈਂ ਸਿੱਧੇ ਤਰੀਕੇ। ਹੁਣ ਇਹ ਤੂੰ ਵੇਖ ਕੀ ਕਰਨਾ ਈ ਤੇ ਕਿਹੜੇ ਰਾਹ ਤੁਰਨਾ ਈ। ਆਪਣਾ ਤੈਨੂੰ ਦੱਸਣਾ ਸੀ, ਉਹਦੀ ਮਾਸੀ ਭਰੀ ਪੀਤੀ ਆਈ ਹੈ ਅਗਲੀ।
ਤੇ ਨਹੀਂ, ਉਹਨਾਂ ਨੂੰ ਕੀ ਪਤਾ ਲੱਗ ਗਿਆ ਵਾ ਕਿ?
ਹਾਂ। ਸਾਰਾ ਉਹ ਮੈਨੂੰ ਨਹੀਂ ਪਤਾ, ਉਹ ਬੜਾ ਕੁਝ ਬੋਲ ਗਈ ਆ ਔਰ ਸਾਰੀਆਂ ਸੱਚਾਈਆਂ ਦੱਸ ਗਈ ਏ। ਤੁਸੀਂ ਤੇ ਵਿਆਹ ਦੇ ਵਿੱਚ ਇੰਨਾ ਪੈਸਾ ਲੈ ਕੇ ਤੇ ਸਾਂਭ ਕੇ ਬਹਿ ਗਏ ਜੇ, ਤੇ ਹੁਣ ਵੀ 20 ਲੱਖ ਰੁਪਈਆ ਪਏ ਮੰਗਦੇ ਜੇ, ਤੁਸੀਂ ਮੂੰਹ ਹੀ ਫਾੜੀ ਜਾਂਦੇ ਹੋ ਆਪਣਾ।
ਆ ਸਾਰਾ ਸਿਆਪਾ ਨਾ ਵੱਡੀ ਭਾਬੀ ਦਾ ਵਾ।
ਮੈਨੂੰ ਨਹੀਂ ਪਤਾ ਕਿਹਦਾ ਸਿਆਪਾ ਈ, ਨਿਬੜ ਲੈ, ਨਹੀਂ ਤੇ ਥਾਣੇ ਕੋਈ ਵਕੀਲ ਵਕੂਲ ਜਾਣਦਾ ਈ ਤੇ ਲੱਭ ਲੈ। ਆਹੋ।
ਲੈ, ਆ ਤੇ ਘਰ ਬਾਅਦ ਚੋਂ ਵੜਿਆ ਵਾਂ ਤੇ ਭੂਆ ਨੇ ਟੈਨਸ਼ਨ ਪਹਿਲਾਂ ਦੇ ਦਿੱਤੀ ਆ।
ਨਹੀਂ, ਹੁਣ ਕਿਉਂ ਮੂੰਹ ਵੱਟ ਕੇ ਬੈਠੀ ਹੈ? ਕੋਈ ਗੱਲ ਕਰ।
ਕਾਹਦੀ ਗੱਲ ਕਰਨੀ? ਸੁਣ ਤੇ ਲਿਆ ਮੈਂ ਸਭ ਕੁਛ, ਤੇਰੇ ਸਾਹਮਣੇ, ਤੇਰੀ ਅੱਖੀਂ ਸਭ ਕੁਝ ਮੈਂ ਵੇਖ ਲਿਆ। ਇੰਨਾ ਤੂੰ ਝੂਠ ਬੋਲ ਲਿਆ ਮੇਰੇ ਨਾਲ। ਪਤਾ ਤਾਂ ਮੈਨੂੰ ਹੈਗਾ ਸੀ ਵੀ ਤੂੰ ਝੂਠ ਬੋਲਦੀ ਆ, ਮਗਰ ਮੈਂ ਤੈਨੂੰ ਕਹਿੰਦੀ ਨਹੀਂ ਸਾਂ ਵੀ ਕੋਈ ਪ੍ਰੂਫ ਹੋਵੇ, ਕੋਈ ਵੇਖਾਂ ਤੇ ਫੇਰ ਹੀ ਕਵਾਂ ਨਾ। ਆ ਹੁਣ ਮੈਂ ਵੇਖਿਆ ਹੀ, ਤੂੰ ਝੂਠ ਬੋਲਦੀ ਹੈ ਨਾ। ਤੂੰ ਕਹਿੰਦੀ ਹਾਂ ਮੈਂ ਵਿਆਹ ਤੇ ਕੱਖ ਨਹੀਂ ਲਿਆ, ਮੈਂ ਚੁੰਨੀ ਚੜਾ ਕੇ ਵਿਆਹ ਕਰਾਇਆ। ਤੈਨੂੰ ਮੈਂ ਕੀ ਦੱਸਾਂ ਭੈਣ ਜੀ, ਤੇ ਦੱਸਣਾ ਕੀ ਸੀ ਤੂੰ? ਸਭ ਕੁਛ ਤੇ ਤੂੰ ਲਿਆ ਸੀ ਤੇ ਮੇਰੇ ਤੋਂ ਤੇ ਤੂੰ ਚੋਰੀ ਕੀਤਾ ਹੈ। ਉਦੋਂ ਵੀ 20-22 ਲੱਖ ਰੁਪਈਆ ਤੂੰ ਉਹਨਾਂ ਕੋਲ ਲੈ ਲਿਆ, ਹੁਣ ਵੀ ਤੂੰ ਪੈਸਿਆਂ ਦੀ ਡਿਮਾਂਡ ਪਾਤੀ ਉਹਦੀ। ਤੇ ਬੋਲਾਂ ਕੀ ਮੈਂ ਤੈਨੂੰ? ਤੈਨੂੰ ਮੈਂ ਵੇਖ ਲਿਆ, ਇੰਨਾ ਝੂਠ, ਬੰਦਾ ਓਨਾ ਹੀ ਬੋਲਦਾ ਜਿੰਨਾ ਕੁ ਸਰ ਸਕੇ। ਤੂੰ ਤੇ ਹੱਦੋਂ ਵੱਧ ਟੱਪ ਗਈ ਐ।
ਮੇਰੀ ਗੱਲ ਸੁਣ ਰਾਜ, ਮੰਨ ਲਿਆ ਮੈਂ ਭੈੜੀ ਆ, ਪਰ ਐਨੀ ਵੀ ਮਾੜੀ ਨਹੀਂ ਹੈਗੀ ਜਿੰਨੀ ਤੂੰ ਸਮਝਨੀ ਪਈ ਐ। ਮੈਂ ਐਨੀ ਨਹੀਂ ਹੈਗੀ ਮੈਂ। ਉਹ ਦੇਖ, ਤੂੰ ਦੇਖਿਆ ਨਹੀਂ, ਮੈਂ ਤਾਂ ਕੋਈ ਮੰਗਿਆ ਹੀ ਨਹੀਂ 20 ਲੱਖ। ਤੂੰ ਦੇਖਿਆ ਨਹੀਂ, ਝੂਠ ਤੇ ਉਹਦਾ ਫੜਿਆ ਹੀ ਗਿਆ। ਤੇਲ ਪਾ ਕੇ ਸਾੜੇ, ਤੂੰ ਵੀ ਤੇ ਇੰਨੇ ਦਿਨ ਦੀ ਇੱਥੇ ਹੀ ਹੈ, ਵੇਖਿਆ ਮੈਂ ਤੇਲ ਪਾਇਆ? ਤੂੰ ਵੇਖਿਆ ਨਾ? ਤੇ ਉਹਨੇ ਝੂਠੀਆਂ ਸੱਚੀਆਂ ਕਿੰਨੀਆਂ ਲਾਤੀਆਂ ਮਾਸੀ ਨੂੰ, ਮੈਂ ਤੇਲ ਪਾ ਕੇ ਸਾੜਤਾ। ਕਿੱਥੇ ਹੈਗਾ ਹੀ ਨਿਸ਼ਾਨ ਕੋਈ ਉਹਦੇ ਸਰੀਰ ਦੇ ਉੱਤੇ?
ਉਹ ਤੇ ਮੈਂ ਉਦੋਂ ਦੀ ਇੱਥੇ ਹੀ ਆ, ਮੈਂ ਵੇਖਣ ਡਈ ਆ ਵੀ ਤੂੰ ਨਹੀਂ ਇੰਨਾ ਕੁਛ ਕਰਦੀ ਤੇ ਨਹੀਂ ਇੰਨਾ ਕੁਛ ਬੋਲਦੀ।
ਮੈਂ ਉਹਨੂੰ ਬੋਲਨੀ ਆ, ਮੈਂ ਉਹਨੂੰ ਝਿੜਕਾਂ ਦੇਨੀ ਆ, ਤੇਰੇ ਸਾਹਮਣੇ ਕੁਛ ਕਹਿਨੀ ਪਈ ਆ ਉਹਨੂੰ?
ਤੇ
ਜੇ ਪਿਆਰ ਨਾਲ ਗੱਲ ਕਰਨੀ ਹੈ।
ਨਾ ਹੀ ਤੂੰ ਤੇਲ ਪਾ ਕੇ ਸਾੜਿਆ ਹੈ।
ਹਾਂ।
ਉਹਦੀ ਮਾਸੀ ਕਹਿ ਗਈ ਹੈ ਨਾ ਕਿ 20 ਲੱਖ, 21 ਲੱਖ ਫੇਰ ਤੁਸੀਂ ਮੰਗਿਆ, ਕੁੜੀ ਨੂੰ ਕਿਹਾ ਲੈ ਕੇ ਆ। ਹੈਂ, ਉਹ ਮੈਂ ਉਹਦੇ ਕੋਲ ਸੁਣਿਆ ਨਾ, ਤੇ ਸਾਹਮਣੇ ਬੋਲਣ ਡਈ ਸੀ ਉਹ, ਤੇਰੇ ਤੋਂ ਚੋਰੀ ਥੋੜੀ ਬੋਲਣ ਡਈ ਸੀ ਵੀ ਮੈਂ ਨਾ ਝੂਠ ਸਮਝਾਂ ਉਹਦਾ। ਤੇ ਕੁੜੀ ਦੇ ਵੱਲੋਂ ਉਹ ਮੈਂ ਮੰਨਦੀ ਆ, ਰਿੰਪੀ ਝੂਠ ਬੋਲਦੀ ਆ, ਮਗਰ ਰਿੰਪੀ ਨੂੰ ਵੀ ਝੂਠ ਨਹੀਂ ਬੋਲਣਾ ਚਾਹੀਦਾ। ਕਿਤੇ ਤੇ ਉਹਦਾ ਕੋਈ ਨਿਸ਼ਾਨ ਨਹੀਂ ਹੈਗਾ, ਤੇ ਝੂਠ ਬੋਲਣ ਦੀ ਉਹਨੂੰ ਵੀ ਕੀ ਲੋੜ ਪਈ ਸੀ?
ਨਹੀਂ, ਉਹਦੀ ਮਾਸੀ ਤੇ ਤੈਨੂੰ ਯਕੀਨ ਆ ਗਿਆ ਤੇ ਮੇਰੇ ਤੇ ਯਕੀਨ ਨਹੀਂ। ਆਪਣੀ ਅੱਖਾਂ ਨਾਲ ਵੇਖਣੀ ਪਈ ਹੈ ਸਾਰਾ ਕੁਝ। ਮੈਂ ਕਿਸ ਤਰ੍ਹਾਂ ਚੱਲਣੀ ਪਈ ਹਾਂ ਕੁੜੀ ਨਾਲ, ਪਿਆਰ ਨਾਲ ਉਹਦੇ ਨਾਲ ਵਾਸਤੇ ਕਰਨੀ ਪਈ। ਉਹਨੂੰ ਕਹਿੰਦੀ ਕੰਮ ਵੀ ਨਾ ਬਹੁਤਾ ਕਰ, ਤੇ ਉਹਦੀ ਮਾਸੀ ਕਹੇ ਤੇ ਤੂੰ ਸੱਚ ਮੰਨ ਲਈ ਗੱਲ।
ਨਾ, ਮੈਂ ਤੇਰੇ ਸਾਹਮਣੇ ਹੀ ਉਹ ਕਹਿ ਗਈ ਆ, ਜੇ ਤੇ ਝੂਠ ਹੁੰਦੀ ਤੇ ਤੂੰ ਉਹਨੂੰ ਬੋਲਦੀ ਓ। ਤੂੰ ਤੇ ਬੋਲੀ ਨਹੀਂ ਕੁਛ, ਚੁੱਪ ਕਰਕੇ ਬੈਠੀ ਸਾਂ।
ਤੇ ਮੈਂ ਉਹਦੀ ਗੱਲਾਂ ਹੀ ਸੁਣ, ਮੈਂ ਤੇ ਕੁੜੀ ਵੱਲ ਵੇਖਦੀ ਕੀ ਕਰਤੂਤਾਂ ਕੁੜੀ ਦੀਆਂ।
ਕੁੜੀ ਵੱਲੋਂ ਤੇ ਮਾੜੀ ਗੱਲ ਹੈ, ਕੁੜੀ ਨੇ ਜੋ ਕਿਹਾ ਮਾੜਾ ਕਿਹਾ ਵਾ।
ਇਹ ਵੀ ਉਹਨੇ ਝੂਠ ਹੀ ਬੋਲਿਆ
ਚਾਹੀਦਾ, ਝੂਠ ਹੀ ਬੋਲਿਆ, ਇਹ ਮੈਨੂੰ ਪਤਾ ਹੈ। ਇਹ ਝੂਠ ਬੋਲਿਆ ਰਿੰਪੀ ਨੇ, ਮਗਰ ਨਹੀਂ ਸੀ ਬੋਲਣਾ ਚਾਹੀਦਾ।
ਇਹ ਪੈਸੇ ਨਾਲ ਗੱਲ ਵੀ ਝੂਠ ਬੋਲਦੀ ਪਈ ਹੈ। ਮੈਂ ਤਾਂ ਕੋਈ ਮੰਗੇ, ਮੈਂ ਕੀ ਕਰਨੇ ਹੋਰ ਪੈਸੇ? ਮੇਰੇ ਬੱਚੇ ਕਮਾਉਂਦੇ, ਮੈਨੂੰ ਕੀ ਲੋੜ ਪਈ ਹੈ ਮੰਗਣ ਦੀ?
ਨਾਲੇ ਵੇਲਾ ਉਹ ਕਹਿ ਗਈ ਨਾ, ਮੁੰਡਾ ਬਾਹਰ ਨਹੀਂ ਗਿਆ, ਇੱਥੇ ਹੀ ਆ। ਅਗਲੇ ਸੂਆਂ ਲੈਂਦੇ ਆ, ਸੂਆਂ, ਬਾਹਰੋਂ ਸੂਆਂ ਲੈ ਕੇ ਫੇਰ ਪਹੁੰਚੇ ਉਹ।
ਨਹੀਂ ਤੇ ਰਿਸ਼ਤਾ ਕਰਨ ਲੱਗਿਆ ਨਹੀਂ ਉਹਨਾਂ ਨੂੰ ਪਤਾ ਕੀਤਾ?
ਬਾਕੀ ਗੱਲਾਂ ਛੱਡ ਤੂੰ, ਇੱਕ ਗੱਲ ਮੈਨੂੰ ਸੱਚੋ ਸੱਚੀ ਦੱਸੀ ਵੀ ਮੁੰਡਾ ਹੈਗਾ ਕਿੱਥੇ?
ਗੱਲ ਤੇ ਉਹੀ ਹੋਈ ਨਾ ਫਿਰ। ਤੈਨੂੰ ਉਹਦੀਆਂ ਗੱਲਾਂ ਤੇ ਯਕੀਨ ਹੈ ਕਿ ਮੁੰਡਾ ਇੱਥੇ ਹੀ ਹੈਗਾ, ਮੁੰਡਾ ਬਾਹਰ ਨਹੀਂ ਗਿਆ, ਤੇ ਯਕੀਨ ਤੇ ਤੂੰ ਉਹਦੇ ਤੇ ਹੀ ਕੀਤਾ, ਤੇ ਮੈਂ ਕਹਾਂਗੀ ਤੈਨੂੰ ਤਦ ਵੀ ਨਹੀਂ ਯਕੀਨ ਆਣਾ।
ਤੇ ਜੇ ਬਾਹਰ ਨਹੀਂ ਗਿਆ ਹੁੰਦਾ ਤੇ ਉਹ ਇੱਥੇ ਰਹਿੰਦਾ ਨਾ। ਇੱਕ ਦਿਨ 'ਚ ਉਹਨੂੰ ਭੱਜਣ ਦੀ ਕਿਹੜੀ ਲੋੜ ਪਈ ਸੀ? ਉਹ ਕਿੱਥੇ ਗਿਆ ਭੱਜ ਕੇ ਇੱਕ ਦਿਨ 'ਚ? ਉਹ ਕਿੱਥੇ ਜਾ ਸਕਦਾ? ਅਗਲਿਆਂ ਨੇ ਤਾਂ ਸ਼ੱਕ ਕਰਨਾ ਹੀ ਕਰਨਾ।
ਉਹ ਕੰਪਨੀ ਵਾਲੇ ਨੇ ਸੱਦ ਲਿਆ, ਮੈਨੂੰ ਕੀ ਪਤਾ ਉੱਥੇ ਕੀ ਹੈ, ਮੈਂ ਕੋਈ ਜਾ ਕੇ ਥੋੜੀ ਦੇਖਿਆ। ਕੰਪਨੀ ਵਾਲੇ ਨੇ ਸੱਦ ਲਿਆ ਤਾਂ ਵਾਪਸ ਚਲਾ ਗਿਆ, ਕਹਿੰਦਾ ਮੈਂ ਫੇਰ ਆ ਜਾਵਾਂਗਾ।
ਕੋਈ ਵੀ ਕੰਪਨੀ ਵਾਲਾ ਇੱਕ ਦਿਨ 'ਚ ਨਹੀਂ ਸੱਦਦਾ, ਇਹ ਸਭ ਨੂੰ ਪਤਾ ਹੈ। ਕੋਈ ਗੱਲ ਹੈਗੀ ਆ ਜਿਹੜੀ ਤੂੰ ਦੱਸਦੀ ਨਹੀਂ।
ਉਹ ਮੈਨੂੰ ਕੁਝ ਪਤਾ ਹੋਏਗਾ ਤਾਂ ਦੱਸਾਂਗੀ ਨਾ।
ਬਸ ਕਰ, ਰਹਿਣ ਦੇ, ਤੂੰ ਸੱਚ ਬੋਲਣਾ ਹੀ ਨਹੀਂ। ਮੈਂ ਚੱਲੀ ਆ, ਕਿਉਂ ਮੈਂ ਆਪਣੀ ਹੁਣ ਬੇਇੱਜ਼ਤੀ ਨਹੀਂ ਕਰਾਣੀ। ਤੁਹਾਡਾ ਘਰ, ਤੁਹਾਡੀ ਨੂੰਹ, ਆਪੇ ਨਜਿੱਠੋ, ਆਪੇ ਰੱਖੋ। ਜੇ ਕੱਲ੍ਹ ਨੂੰ ਮੈਂ ਇੱਥੇ ਰਹੂੰਗੀ, ਮੈਨੂੰ ਤੇਰੇ ਨਾਲ ਹਾਮੀ ਭਰਨੀ ਪੈਣੀ, ਤੇਰੀ ਨੂੰਹ ਦੀ ਭਰਨੀ ਪੈਣੀ। ਨਾ ਰਹੂੰਗੀ, ਨਾ ਭਰੂੰਗੀ, ਕੱਲੀ ਭੁਗਤੀ। ਆ ਲੈ, ਮੈਂ ਚੱਲੀ ਓ।
ਜਾਂਦੀ ਤੇ ਜਾਵੇ, ਗਲੋਂ ਲੱਥੀ ਮੇਰੇ। ਪਰ ਹਾਏ, ਮੇਰੇ ਦਿਮਾਗ ਨੂੰ ਕੀ ਹੋ ਗਿਆ? ਇਹ ਬੋਲੀ ਤੇ ਮੰਜੂ ਚੁੱਪ ਕੀਤੀ ਹੈ। ਤੇਲ ਮੈਂ ਕਦੋਂ ਪਾਇਆ? ਮੈਂ ਤੇ ਪਾਇਆ ਹੀ ਸੀ। ਉਹ ਕਹਿੰਦੀ ਮੈਂ ਤੇ ਅੱਖਾਂ ਨਾਲ ਵੇਖਿਆ ਨੇ, ਕੁਛ ਨਹੀਂ ਕੀਤਾ, ਕੋਈ ਉਹਦਾ ਨਿਸ਼ਾਨ ਨਹੀਂ ਹੈ, ਕੁਛ ਨਹੀਂ ਹੈ। ਤੇ ਦੱਸ ਐਵੇਂ ਇਹਨੂੰ ਨਹੀਂ ਜਾਣ ਦੇਣਾ ਚਾਹੀਦਾ, ਮੇਰੇ ਕੋਲ ਸਬੂਤ ਤੇ ਕੋਈ ਚਾਹੀਦਾ। ਕੀ ਕਰਾਂਗੀ ਮੈਂ ਉਸ ਵੇਲੇ? ਮੈਂ ਰੋਕਣੀ ਇਹਨੂੰ।
ਭੈਣ ਜੀ, ਭੈਣ ਜੀ, ਰੁਕ।
ਕਿਉਂ?
ਵੇਖ, ਹੱਥ ਜੋੜਨੀ ਤੇਰੇ ਅੱਗੇ, ਅੱਜ ਤੂੰ ਮੈਨੂੰ ਬਚਾ ਲਿਆ। ਤੂੰ ਸਿਆਣੀ ਹੈ, ਗੱਲ ਸਾਂਭ ਲਈ ਹੈ। ਜੇ ਅੱਜ ਮੇਰੀ ਨੂੰਹ ਲੈ ਜਾਂਦੇ ਤੇ ਕੀ ਮੇਰਾ ਹਾਲ ਹੋਣਾ ਸੀ? ਵੇਖ ਲੈ, ਮੇਰਾ ਸਾਥ ਨਾ ਛੱਡ।
ਸੋਚ ਸਮਝ ਕੇ ਗੱਲ ਕਰੀਦੀ ਹੁੰਦੀ ਹੈ, ਇਸੇ ਕਰਕੇ ਤੈਨੂੰ ਮੈਂ ਬੋਲਦੀ ਹਾਂ, ਤੂੰ ਬਾਜ਼ ਨਹੀਂ ਆਉਂਦੀ ਗੱਲ ਕਰਨ ਨੂੰ। ਨਾ ਭੈਣ, ਮੈਨੂੰ ਜਾਣ ਦੇ, ਫੇਰ ਕੱਲ ਨੂੰ ਕੋਈ
ਦੇਖ, ਮੈਂ ਤੇਰੇ ਗੋਡੇ ਹੱਥ ਲਾਨੀ, ਦੇਖ ਤੂੰ ਨਾ ਜਾ, ਪਲੀਜ਼ ਨਾ ਜਾ। ਵੇਖ, ਹੱਥ ਜੋੜਨੀ ਤੇਰੇ ਅੱਗੇ।
ਚੱਲ।
ਆ ਮੇਰੇ ਨਾਲ ਰਹਿ, ਵੇ ਔਖੀ ਘੜੀ ਹੈ, ਮੇਰਾ ਸਾਥ ਦੇ। ਆ ਜਾ, ਆ ਜਾ, ਆ ਜਾ ਵਾਪਸ।